ਨਮਸਕਾਰ ਜੀ ਸਾਰਿਆਂ ਨੂੰ ਔਰ ਸਤਿ ਸ੍ਰੀ ਅਕਾਲ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਜਿਹੜੇ ਆਪਣੇ ਸਾਥੀ ਨੇ ਔਰ ਜਿੱਥੇ ਵੀ ਪੰਜਾਬੀ ਭਾਈਚਾਰਾ ਬੈਠਾ। ਮੈਂ ਕੁਛ ਦੇਰ ਤੋਂ ਵੀਡੀਓ ਨਹੀਂ ਪਾ ਸਕਿਆ ਕਿਉਂਕਿ ਆਪਣਾ ਥੋੜ੍ਹਾ ਬਿਜ਼ੀ ਸੀਗਾ। ਤੇ ਅੱਜ ਗੱਲ ਕਰਾਂਗਾ ਮੈਂ ਥੋੜ੍ਹੀ ਜੀ ਕਿਸੇ ਤਰ੍ਹਾਂ ਦੇ ਹੈਪਨ ਹੁੰਦੇ ਨੇ, ਜਿੱਦਾਂ ਕਿਵੇਂ ਬੰਦੇ ਨੂੰ ਯੂਜ਼ ਐਂਡ ਥਰੋ ਹੁੰਦਾ। ਇੱਕ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੋਣਾ ਵੀ ਜਿਹਦੇ ਤੇ ਮੈਡੀਕਲ ਸਿਸਟਮ ਦੀ ਪੋਲ ਖੋਲ੍ਹੀ ਸੀ ਮੈਂ, ਤੇ ਇੰਗਲੈਂਡ ਦੇ ਵਿੱਚ ਚੈਨਲ ਸੀਗਾ, ਉਹਦੇ ਉੱਤੇ ਮੈਨੂੰ ਬੁਲਾਇਆ ਗਿਆ। ਜਿੱਦਾਂ ਮੈਂ ਉਹਨਾਂ ਨੂੰ ਤਾਂ ਨਹੀਂ ਜਾਣਦਾ, ਮੇਰੇ ਜਿਹੜੇ ਇੱਕ ਦੋਸਤ ਕਹਿ ਲਓ ਨਿੱਝਰ ਸਾਹਿਬ ਹੈਗੇ ਆ, ਜਸਪਾਲ ਸਿੰਘ ਨਿੱਝਰ, ਉਹ ਆਪ ਕਾਫੀ ਬਾਬਿਆਂ ਬੂਬਿਆਂ ਦੇ ਉੱਤੇ ਵੀਡੀਓ ਬਣਾਉਂਦੇ ਰਹਿੰਦੇ ਨੇ, ਉਹ ਖੁਲਾਸੇ ਕਾਫੀ ਕਰਦੇ ਰਹਿੰਦੇ ਨੇ, ਉਹ ਇੰਗਲੈਂਡ ਰਹਿੰਦੇ ਨੇ, ਜਿਹੜੇ ਮੇਰੇ ਨਾਲ ਉਸ ਵੀਡੀਓ ਦੇ ਵਿੱਚ ਐਂਕਰ ਸੀਗੇ ਤੇ ਮੇਰੀ ਉਹਨਾਂ ਨਾਲ ਹੀ ਸੀਗੀ। ਉਹਨਾਂ ਦਾ ਫੋਨ ਆਇਆ ਕਿ ਇਹਨੂੰ ਕਿਹਾ ਵੀ ਕੱਲ੍ਹ ਨੂੰ ਤੁਸੀਂ ਨਾ ਇੰਡੀਆ ਦੇ ਬਾਰਾਂ ਇੱਕ ਵਜੇ ਤਿਆਰ ਰਹੋ, ਮੈਂ ਤੁਹਾਨੂੰ ਅੱਧਾ ਘੰਟਾ ਪਹਿਲਾਂ ਫੋਨ ਕਰ ਦੂੰਗਾ। ਜਦੋਂ ਟੀ ਵੀ ਸੈੱਟ 'ਤੇ ਬੈਠਾ ਜਾ ਕੇ ਤੇ ਉਹਨੇ ਕਾਲ ਕੀਤੀ ਮੈਨੂੰ। ਕਾਲ ਕਰਨ ਤੋਂ ਬਾਅਦ ਗੱਲਾਂ ਬਾਤਾਂ ਜੋ ਵੀ ਹੋਣੀਆਂ ਸੀ ਹੋਈਆਂ, ਜੋ ਵੀ ਸੱਚ ਸੀਗਾ ਬਿਆਨ ਕੀਤਾ ਗਿਆ ਉਹਨੂੰ। ਉਸ ਤੋਂ ਬਾਅਦ ਹੁਣ ਉਹ ਬੰਦਾ ਜਿਹੜਾ ਆ ਉਹ ਫੋਨ ਵੀ ਨਹੀਂ ਚੱਕਦਾ, ਮੈਸੇਜ ਵੀ ਮੈਂ ਭੇਜਦਾ, ਕਹਿੰਦਾ ਮੈਂ ਬਹੁਤ ਬਿਜੀ ਆ। ਬਾਅਦ ਵਿੱਚ ਮੈਨੂੰ ਪਤਾ ਲੱਗਾ ਜਦੋਂ ਚੈਨਲ ਦਾ ਮੈਂ ਚੈੱਕ ਕੀਤਾ, ਜਿਹੜੀਆਂ ਪੁਰਾਣੀਆਂ ਵੀਡੀਓ ਦੇਖਣ ਦੀ ਕੋਸ਼ਿਸ਼ ਕੀਤੀ, ਤੇ ਉਹ ਵੀਡੀਓ ਜਿਹੜੀਆਂ ਸੀਗੀਆਂ ਉਹ ਸਾਰੀਆਂ ਇੰਡੀਆ ਦੇ ਵਿੱਚ ਉਹ ਚੈਨਲ ਬੈਨ ਆ। ਬੈਨ ਕਿਉਂ ਆ ਮੈਨੂੰ ਨਹੀਂ ਸੀ ਪਤਾ ਵੀ ਉਹ ਚੈਨਲ ਕਿਹਦਾ ਆ। ਮੈਂ ਦੱਸ ਦੂੰਗਾ ਅੱਜ ਤੁਹਾਨੂੰ ਕਿਹਦਾ ਚੈਨਲ ਹੈ। ਉਹ ਮੈਨੂੰ ਸਿਰਫ ਮੁੰਡੇ ਨੇ ਇੰਨੀ ਗੱਲ ਕਹੀ ਸੀਗੀ, ਜਸਪਾਲ ਨੇ, ਕਿ ਇਹ ਜਿਹੜਾ ਚੈਨਲ ਆ ਯੂਰਪ ਔਰ ਇੰਗਲੈਂਡ ਦੇ ਵਿੱਚ ਦੇਖਿਆ ਜਾਂਦਾ ਆ। ਜੇ ਇਸ ਗੱਲ ਦਾ ਮੈਨੂੰ ਪਤਾ ਹੁੰਦਾ ਤਾਂ ਮੈਂ ਕਦੇ ਵੀ ਉਸ ਚੈਨਲ 'ਤੇ ਨਾ ਆਉਂਦਾ। ਕਾਰਨ ਕੀ ਸੀਗਾ ਵੀ ਉਹ ਚੈਨਲ ਜਦੋਂ ਮੈਂ ਉਹਦੀ ਸਰਚ ਕੀਤੀ, ਦੇਖੀਆਂ ਵੀਡੀਓ ਆਉਂਦੀਆਂ, ਇੱਕ ਜਗਜੀਤ ਸਿੰਘ ਜੀਤਾ ਆ ਜਿਹੜਾ ਐਂਕਰ ਤਾਂ ਨਹੀਂ ਮੈਂ ਉਹਨੂੰ ਵਧੀਆ ਕਹਿ ਸਕਦਾ ਕਿਉਂਕਿ ਗੱਲਬਾਤ ਕਰਨ ਦਾ ਤਰੀਕਾ ਉਹਦਾ ਇੰਨਾ ਵਧੀਆ ਖਾਸ ਹੈ ਨਹੀਂ ਗਾ। ਉਹ ਬੇਸ਼ੱਕ ਮੇਰੇ ਖਿਆਲ ਉਹ ਓਨਰ ਹੈਗਾ ਉਸ ਜਿਹੜੇ ਚੈਨਲ ਦਾ ਵਾ। ਜਿਹੜੇ ਮੇਰੇ ਵੀਡੀਓ ਮੈਂ ਕੱਟ ਕੇ ਆਪਣੇ ਵੀਡੀਓ ਦੇ ਚੈਨਲ 'ਤੇ ਪਾਈਆਂ ਸੀ ਇੰਡੀਆ ਦੇ ਵਿੱਚ, ਉਹਨਾਂ ਦੇ ਵੀ ਚੈਨਲ ਦੇ ਜਿਹੜੇ ਲਿੰਕ ਬਲੌਕ ਹੋ ਗਏ ਤੇ ਚੈਨਲ ਦੇ ਉੱਤੇ ਵੀਡੀਓ ਤਾਂ ਪਈ ਆ। ਪਰ ਗੱਲ ਇਹ ਆ ਵੀ ਜਦੋਂ ਮੈਂ ਉਹ ਦੇਖਿਆ, ਤੁਸੀਂ ਹੈਰਾਨ ਹੋ ਜਾਓਗੇ, ਉਹ ਚੈਨਲ ਦੇ ਉੱਤੇ ਜਿਹੜਾ ਇਹ ਐਕਟੀਵਿਟੀ ਜਿਹੜੀਆਂ ਹੋ ਰਹੀਆਂ ਸੀਗੀਆਂ, ਮੈਨੂੰ ਪਹਿਲਾਂ ਤਾਂ ਪਤਾ ਸੀਗਾ ਵੀ ਕੁਛ ਚੈਨਲ ਇੱਦਾਂ ਦੇ ਕਰਦੇ ਆ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਵੀ ਚੈਨਲ ਹੈ। ਇਹਨਾਂ ਦਾ ਇੱਕ ਚੈਨਲ ਬੰਦ ਹੋ ਗਿਆ ਸੀ, ਦੂਸਰਾ ਸ਼ੁਰੂ ਹੋਇਆ, ਮੈਂ ਜਿੱਥੇ ਤੱਕ ਸਰਚ ਕੀਤੀ ਆ। ਤੇ ਲੋਕਾਂ ਦੇ ਦਾਨ ਪੈਸੇ ਦੇ ਨਾਲ ਇਹ ਚੈਨਲ ਚੱਲਦਾ ਤੇ ਉਹਦੇ ਉੱਤੇ ਐਸੇ ਅਨਸਰ ਬੈਠਦੇ ਨੇ ਜਿਹੜੇ ਹਿੰਦੁਸਤਾਨ ਦੇ ਖਿਲਾਫ ਇਹੋ ਜਿਹੀਆਂ ਗੱਲਾਂ ਕਰਦੇ ਆ, ਹਿੰਦੁਸਤਾਨ ਨੂੰ ਤੋੜਨ ਦੀਆਂ ਗੱਲਾਂ ਕਰਦੇ ਆ, ਹਿੰਦੁਸਤਾਨ ਦੇ ਉੱਤੇ ਜਿਹੜੀਆਂ ਇਹੋ ਜਿਹੇ ਅਨਸਰ ਨੇ ਜਿਹੜੇ ਆਪ ਆਪ ਤਾਂ ਉਹਨਾਂ ਨੇ ਇੰਡੀਆ ਕਦੇ ਆਉਣਾ ਨਹੀਂ ਹੁੰਦਾ, ਆਪ ਤਾਂ ਜਿਹੜੇ ਪੈਸੇ ਉਹ ਇਕੱਠੇ ਕਰਨੇ ਹੁੰਦੇ ਮੋਹਰਲੇ ਬੰਦਿਆਂ ਨੇ, ਬਾਕੀ ਲੋਕਾਂ ਨੂੰ ਨਾਲ ਲਾ ਕੇ ਕਦੇ ਐਮਬੈਸੀ ਮੂਹਰੇ ਖੜ੍ਹ ਜਾਂਦੇ ਆ, ਕਦੇ ਕਿਤੇ ਖੜ੍ਹ ਜਾਂਦੇ ਆ, ਖਾਲਿਸਤਾਨੀ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ ਵੀ। ਮੈਂ ਤਾਂ ਇਸ ਕਰਕੇ ਉਹਨਾਂ ਦਾ ਵਿਰੋਧ ਕਰਦਾ ਵਾਂ, ਕਿਉਂਕਿ ਕਾਰਨ ਇਹ ਹੈ ਵੀ ਦੇਖੋ, ਅੱਗੇ ਪੰਜਾਬ ਦੇ ਵਿੱਚ ਕਿੰਨੇ ਲੱਖਾਂ ਮੁੰਡੇ ਮਰ ਗਏ, ਇਹ ਆਪ ਤਾਂ ਭੱਜ ਕੇ ਬਾਹਰ ਬੈਠ ਗਏ ਵਿੱਚੋਂ ਕੁਛ ਲੋਕ, ਬਾਕੀਆਂ ਨੇ ਤਾਂ ਵੈਸੇ ਹੀ ਬਣੇ ਫਿਰਦੇ ਨੇ, ਨਾਲ ਉਹਨਾਂ ਤੁਰੇ ਫਿਰਦੇ ਨੇ, ਕੀਤਾ ਕਰਾਇਆ ਇਹਨਾਂ ਨੇ ਕੁਛ ਨਹੀਂ ਹੈਗਾ। ਅਤੇ ਇਸ ਕਰਕੇ ਇਹ ਉੱਥੇ ਚੈਨਲ 'ਤੇ ਆਉਂਦੇ ਨੇ, ਫਿਰ ਆਪਣਾ ਬਕਵਾਸ ਕਰਦੇ ਆ, ਅਤੇ ਉਹ ਕੁਛ ਲੋਕ ਐਸੇ ਮਾਈਂਡਡ ਦੇ ਹੈਗੇ ਆ। ਦੇਖੋ, ਗੱਲ ਆਪਾਂ ਅੱਜ ਖਾਲਿਸਤਾਨ ਦੀ ਖੁੱਲ੍ਹ ਕੇ ਕਰ ਲੈਂਦੇ ਹਾਂ। ਬੰਦੇ ਕਹਿੰਦੇ ਵੀ ਤੁਸੀਂ ਇੰਡੀਆ 'ਚ ਬੈਠੇ ਖਰੇ ਡਰਦੇ ਹੋ। ਅਸੀਂ ਕਿਸੇ ਤੋਂ ਡਰਦੇ ਨਹੀਂ। ਗੱਲ ਇਹ ਹੈ ਵੀ ਚੈਨਲ ਦੇ ਉੱਤੇ ਅਸੀਂ ਅੱਜ ਵੀ ਕਹਿੰਦੇ ਆ ਵੀ ਸਾਨੂੰ ਦੁੱਖ ਆ ਖਾਲਸਾ ਰਾਜ ਜਾਣ ਦਾ, ਸਾਡਾ ਰਾਜ ਸੀਗਾ ਵੀ ਬਹੁਤ ਵੱਡਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ, ਜਿਹੜਾ ਰਾਜ ਸਾਡਾ ਚਲਾ ਗਿਆ। ਉਸ ਰਾਜ ਨੂੰ ਅਸੀਂ ਇੱਕ ਦੋ ਪਰਸੈਂਟ ਗਿਣਤੀ ਵਾਲੇ ਇੰਨੀ ਵੱਡੀ ਗਿਣਤੀ ਦੇ ਲੋਕਾਂ ਦੇ ਉੱਤੇ ਰਾਜ ਕਰਦੇ ਸੀ ਔਰ ਵਧੀਆ ਸੁਸ਼ੀਲ ਔਰ ਵਧੀਆ ਸਾਫ ਸੁਥਰਾ ਰਾਜ ਕਰਕੇ ਦਿਖਾਇਆ ਗਿਆ, ਔਰ ਅੱਜ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਆ। ਸਾਡਾ ਰਾਜ ਚਲੇ ਗਿਆ, ਇਸ ਗੱਲ ਦਾ ਜ਼ਰੂਰ ਦੁੱਖ ਹੈ। ਦੂਸਰੀ ਗੱਲ, ਜਿਹੜੇ ਬੰਦੇ ਅੱਜ ਵੀ ਉਹ ਐਕਟੀਵਿਟੀਆਂ ਕਰਦੇ ਨੇ ਇਹੋ ਜਿਹੀਆਂ, ਉਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਵੀ ਜਿਹੜੇ ਪੰਜਾਬ ਦੇ ਵਿੱਚ ਲੋਕ ਬੈਠੇ ਨੇ। ਦੇਖੋ, ਮੈਂ ਸੱਚ ਬੋਲੂੰਗਾ, ਉੱਦਣ ਵੀ ਚੈਨਲ 'ਤੇ ਸੱਚ ਬੋਲਿਆ ਸੀ, ਅੱਜ ਵੀ ਬੋਲੂੰਗਾ। ਬਾਬਿਆਂ ਦੇ ਆ ਜਿਹੜੇ ਕੋਈ ਡੇਰੇਵਾਦ ਵਾਲੇ ਨੇ, ਸਾਰਿਆਂ ਦੇ ਮੈਂ ਖਿਲਾਫ ਹੈ, ਮੈਂ ਕੋਈ ਹੱਕ ਦੇ ਵਿੱਚ ਇਹਨਾਂ ਦੇ ਨਹੀਂ ਗਾ ਹੈਗਾ, ਕਿਉਂਕਿ ਇੱਕ ਮਾਈਂਡ ਸੈਟ ਹੈ, ਮੈਂ ਗੱਲ ਕਰਦਾ ਸ਼ਾਇਦ ਤੁਹਾਡੀ ਸਮਝ ਆਵੇ, ਪਰ ਇਸ ਗੱਲ ਨੂੰ ਫੋਲੋ ਕਰਨ ਵਾਲੇ ਬੰਦੇ ਬਹੁਤ ਘੱਟ ਹੈ, ਭੇਡ ਚਾਲ ਬਹੁਤ ਜ਼ਿਆਦਾ ਆ। ਵੀ ਇੱਕ ਗੱਲ ਇਹ ਹੈ ਵੀ ਜਿਹੜਾ ਅੱਜ ਵੀ ਗੁਰਦੁਆਰਿਆਂ ਨੂੰ ਲੋਕਾਂ ਨੇ, ਕੁਛ ਲੋਕਾਂ ਨੇ ਆਪਣਾ ਬਿਜ਼ਨਸ ਬਣਾ ਲਿਆ, ਦੁਕਾਨਾਂ ਬਣਾ ਲਈਆਂ, ਉਹਦੇ ਉੱਤੇ ਸੱਚ ਦਾ ਪ੍ਰਚਾਰ ਨਹੀਂ ਕੀਤਾ ਜਾਂਦਾ। ਓਨਾ ਕੁ ਪ੍ਰਚਾਰ ਕੀਤਾ ਜਾਂਦਾ ਜਿੰਨਾ ਕੁ ਉਹਨਾਂ ਦੇ ਹੱਕ ਦੇ ਵਿੱਚ ਜਾਂਦਾ ਹੈ। ਜਿਹੜਾ ਉਹਨਾਂ ਨੂੰ ਪਤਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਸ਼ਬਦ ਜਿਹੜੇ ਨੇ ਗੁਰੂ ਨਾਨਕ ਸਾਹਿਬ ਨੇ ਵਿਰੋਧ ਕੀਤਾ, ਜੇ ਉਹ ਗੱਲਾਂ ਕਰਨਗੇ ਤਾਂ ਉਹਨਾਂ ਦਾ ਬਿਜ਼ਨਸ ਕਾਰੋਬਾਰ ਨਹੀਂ ਚੱਲਣਾ। ਇਸ ਕਰਕੇ ਉਹਨਾਂ ਨੇ ਇਸ ਨੂੰ ਬਹੁਤ ਤਰ੍ਹਾਂ ਇਸ ਤਰ੍ਹਾਂ ਕਨਵਰਟ ਕੀਤਾ ਕਿ ਲੋਕਾਂ ਨੂੰ ਸਮਝ ਨਾ ਆਵੇ, ਲੋਕ ਆਉਣ, ਮੱਥਾ ਟੇਕਣ, ਲੰਗਰ ਛਕਣ, ਪੈਸਾ ਦੇਣ, ਚੜ੍ਹਾਵਾ ਚੜ੍ਹੇ ਤੇ ਘਰੇ ਜਾਣ। ਆਹੀ ਸਿਸਟਮ ਬਣਾ ਰੱਖਿਆ ਆ, ਕੁਛ ਚੁਪਹਿਰਿਆਂ ਦਾ ਬਣਾ ਲਿਆ, ਚੁਪਹਿਰੇ ਕਰੋ ਜੀ, ਆਹ ਕਰੋ, ਉਹ ਕਰੋ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਮੈਂ ਅੱਗੇ ਵੀ ਕਹਿੰਦਾ ਹੁੰਦਾ। ਪਹਿਲਾਂ ਮੈਂ ਇੱਕ ਗੱਲ ਦਾ ਸਵਾਲ ਆਉਂਦਾ, ਦੇਖੋ, ਜਿਹੜਾ ਬਾਬਾ ਦੀਪ ਸਿੰਘ ਆ ਉਹ ਸਾਡੇ ਲਈ ਰਿਸਪੈਕਟਡ ਹੈ, ਉਹ ਬਹੁਤ ਵੱਡੇ ਸ਼ਹੀਦ ਨੇ, ਅਸੀਂ ਉਹਨਾਂ ਦੀ ਬੜੀ ਇੱਜ਼ਤ ਕਰਦੇ ਹਾਂ। ਪਰ ਇੱਕ ਗੱਲ ਨੋਟ ਕਰਿਓ ਵੀ ਉਹਨਾਂ ਨੂੰ ਵੀ ਵਰਤਿਆ ਜਾ ਰਿਹਾ, ਉਹਨਾਂ ਦੇ ਨਾਂ 'ਤੇ ਗੁਰਦੁਆਰੇ ਬਣਾ ਕੇ ਕਿਸ ਤਰ੍ਹਾਂ ਬਿਜ਼ਨਸ ਚਲਾਏ ਜਾ ਰਹੇ ਆ।
ਜਗ੍ਹਾ ਜਗ੍ਹਾ ਦੇ ਉੱਤੇ ਨਾਂ ਤੇ ਗੁਰਦੁਆਰੇ ਬਣਾਏ ਜਾਏ ਆ, ਉਹਨਾਂ ਦੇ ਉੱਤੇ ਬਿਜ਼ਨਸ ਕੀਤੇ ਜਾ ਰਹੇ ਆ, ਲੜਾਈ ਗੋਲਕਾਂ ਦੀ ਹੁੰਦੀ ਆ। ਪਰ ਗੱਲ ਇਹ ਆ ਵੀ ਉਹ ਸ਼ਹੀਦ ਦੀ ਸ਼ਹੀਦੀ ਨੂੰ ਖੂਹ 'ਚ ਪਾਉਂਦੇ ਨੇ। ਕਈ ਲੋਕਾਂ ਨੇ ਚੌਂਕੀਆਂ ਲਾਈਆਂ ਨੇ, ਸਾਡੇ ਬਾਬਾ ਦੀਪ ਸਿੰਘ ਸਰ ਆਉਂਦਾ ਆ, ਕਦੇ ਕੋਈ ਕੁਛ ਕਰਦੇ ਨੇ, ਤੇ ਇਹਨਾਂ ਚੀਜ਼ਾਂ ਨੂੰ ਅਸੀਂ ਰੋਕਣਾ ਸੀਗਾ। ਔਰ ਦੂਜੀ ਗੱਲ, ਕਦੇ ਤੁਸੀਂ ਭਾਈ ਮਤੀ ਦਾਸ ਦਾ, ਸਤੀ ਦਾਸ ਦਾ, ਭਾਈ ਤਾਰੂ ਸਿੰਘ ਦੇ ਨਾਂ ਦਾ ਗੁਰਦੁਆਰਾ ਕਿਤੇ ਬਣਿਆ ਦੇਖਿਆ? ਸਿਰਫ ਇੱਕ ਬਾਬਾ ਦੀਪ ਸਿੰਘ ਨੂੰ ਵਰਤਿਆ ਜਾ ਰਿਹਾ, ਵਰਤ ਕੇ ਲੋਕਾਂ ਨੂੰ ਭਾਵੁਕ ਕੀਤਾ ਜਾ ਰਿਹਾ ਆ। ਉਹਨਾਂ ਨੂੰ ਪਤਾ ਵੀ ਇਹਨਾਂ ਦੀ ਨਬਜ਼ ਕਿੱਥੇ ਆ, ਕਿੱਥੋਂ ਇਹਨਾਂ ਨੇ ਭਾਵੁਕ ਹੋਣਾ ਆ, ਉਧਰਲੇ ਪਾਸੇ ਨੂੰ ਉਹਨਾਂ ਨੂੰ ਲਾਇਆ ਜਾ ਰਿਹਾ ਆ। ਫਿਰ ਗੱਲ ਉੱਥੇ ਆ ਜਾਂਦੀ ਆ ਵੀ ਗੁਰੂ ਘਰ, ਗੁਰੂ ਸਾਹਿਬ ਦੇ ਸਾਹਮਣੇ ਜਾ ਕੇ ਅਸੀਂ ਕਰਦੇ ਕੀ ਆ? ਮੱਥਾ ਟੇਕਦੇ ਆ, ਮੱਥਾ ਟਿਕਦਾ ਨਹੀਂ ਗਾ, ਭਾਵੇਂ ਵੀਹ ਵੀਹ ਤੀਹ ਤੀਹ ਸਾਲ ਹੋ ਜਾਂਦੇ ਆ। ਕਾਰਨ ਉੱਥੇ ਸਿਰਫ ਅਸੀਂ ਦਾਤਾਂ ਮੰਗਣ ਜਾਂਦੇ ਆ, ਦਾਤੇ ਨੂੰ ਮੰਗਣ ਨਹੀਂ ਜਾਂਦੇ। ਇਸ ਗੱਲ ਦਾ ਵਿਰੋਧ ਮੈਂ ਹਮੇਸ਼ਾ ਹੀ ਕਰਦਾ ਆ। ਲੋਕ ਸੋਚਦੇ ਸ਼ਾਇਦ ਇਹ ਗੁਰਦੁਆਰਿਆਂ ਦੇ ਜਾਂ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਖਿਲਾਫ ਨਹੀਂ ਹੈ। ਮੈਂ ਕਹਿੰਦਾ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਆ ਉਹੀ ਮੰਨੋ। ਦੂਸਰਾ ਸਵਾਲ ਮੇਰੀ ਵੀਡੀਓ ਤੇ ਇਹ ਵੀ ਕਈ ਬੰਦੇ ਕਰਦੇ ਨੇ ਵੀ ਯਾਰ ਇਹ ਤਾਂ ਤੂੰ ਓਨਾ ਕੋਨਾ ਦਾੜ੍ਹੀ ਕੇਸ ਨਹੀਂ ਰੱਖੇ, ਜੇ ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਦੇਖੋ, ਗੱਲ ਉੱਥੇ ਆ ਜਾਂਦੀ ਹੈ ਵੀ ਇਹ ਤੁਹਾਡਾ ਸਿਸਟਮ ਕੀ ਹੈ, ਤੁਹਾਡਾ ਆਪ ਦਾ ਕਿਰਦਾਰ ਕੀ ਹੈ, ਉਹਦੇ ਉੱਤੇ ਡਿਪੈਂਡ ਕਰਦਾ। ਜੇਕਰ ਅਸੀਂ ਇਹ ਕਹਿੰਦੇ ਆ ਕਿ ਅਸੀਂ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਸਾਂਝੀਵਾਲਤਾ ਸਾਰਿਆਂ ਵਾਸਤੇ ਹੈ, ਤਾਂ ਫਿਰ ਇਹਦੇ ਵਿੱਚ ਇਹ ਨਹੀਂ ਕਹਿਣਾ ਚਾਹੀਦਾ ਵੀ ਅਸੀਂ ਸਿੱਖ ਹਾਂ ਜਾਂ ਸਾਡਾ ਹੀ ਆ ਉਹ, ਦੂਸਰੇ ਦਾ ਕਿਸੇ ਦਾ ਨਹੀਂ ਹੈਗਾ। ਇਹ ਗੱਲ ਨਹੀਂ ਆਉਣੀ ਚਾਹੀਦੀ ਕਦੇ ਵੀ। ਪਰ ਫਿਰ ਵੀ ਲੋਕ ਕੀ ਕਰਦੇ ਨੇ, ਬਸ ਭੇਡ ਚਾਲ ਲੱਗੀ ਹੈ। ਮੈਂ ਇੱਕ ਗੱਲ ਲੋਕਾਂ ਨੂੰ ਕਹਿੰਦਾ ਵੀ ਦਾਤਾਂ ਮੰਗਣ ਨਾ ਜਾਇਆ ਕਰੋ, ਦਾਤਾ ਮੰਗਿਆ ਕਰੋ, ਜਦੋਂ ਦਾਤਾ ਆ ਗਿਆ ਸਭ ਕੁਛ ਆ ਜਾਣਾ। ਬਾਕੀ ਕੁਛ ਆਪਦੇ ਕਾਰੋਬਾਰ ਚਲਾਉਣ ਲਈ ਜਾਂਦੇ ਨੇ ਵੀ ਸਾਡਾ ਕਾਰੋਬਾਰ ਵਧੀਆ ਚੱਲ ਜਾਏ, ਸਾਡਾ ਆਹ ਹੋ ਜਾਏ, ਉਹ ਹੋ ਜਾਏ, ਦਸਵੰਧ ਤਾਂ ਕਿਸੇ ਨੇ ਕੱਢਣਾ ਨਹੀਂ ਹੁੰਦਾ। ਦੂਜੀ ਗੱਲ ਆ ਵੀ ਕਾਰੋਬਾਰ ਚੱਲਣ ਨਾਲ ਗੁਰੂ ਗ੍ਰੰਥ ਸਾਹਿਬ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਜੇ ਇਹ ਗੱਲ ਹੋਵੇ ਤਾਂ ਫਿਰ ਸਾਡੇ ਗੁਰੂਆਂ ਦੇ ਹਿਸਾਬ ਦੇ ਉੱਤੇ ਦੇਖਿਆ ਜਾਵੇ ਤੇ ਵੀ ਕਿਹਨਾਂ ਦੇ ਨਾਂ ਤੇ ਜ਼ਮੀਨਾਂ ਨੇ, ਕਿੰਨਾ ਕੁ ਉਹਨਾਂ ਦੇ ਨਾਂ ਦੇ ਉੱਤੇ, ਕਿੰਨਾ ਕੁ ਉਹਨਾਂ ਦੇ ਕੋਲ ਉਹ ਆਪਣੀਆਂ ਪ੍ਰਾਪਰਟੀਆਂ ਬਣਾ ਕੇ ਚਲੇ ਗਏ ਇੱਥੋਂ ਜਿਹੜੇ ਬਾਕੀ ਗੁਰੂ ਸਾਹਿਬ ਆਏ ਨੇ। ਸਿਰਫ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਜ਼ਮੀਨਾਂ ਨੇ ਜਿਹੜੀਆਂ ਲਵਾਈਆਂ ਸੀਗੀਆਂ ਰਾਏ ਭੋਏ ਨੇ। ਬਾਕੀ ਹੋਰ ਕਿਤੇ ਵੀ ਕੋਈ ਕਿਸੇ ਤਰ੍ਹਾਂ ਦੀ ਵੀ ਕਿਸੇ ਗੁਰੂ ਸਾਹਿਬ ਦੀ ਕੋਈ ਪ੍ਰਾਪਰਟੀ ਜਾਂ ਉਹਨਾਂ ਨੇ ਆਪਣੇ ਬੱਚੇ ਪਾਲਣੇ ਹੁੰਦੇ, ਜੇ ਉਹ ਇਹ ਚੀਜ਼ਾਂ ਸੋਚਦੇ ਜੋ ਮਰਜ਼ੀ ਬਣਾ ਸਕਦੇ ਸੀਗੇ, ਪਰ ਨਹੀਂ, ਉਹਨਾਂ ਨੇ ਸਭ ਕੁਛ ਕੌਮ ਤੋਂ ਜਿਹੜਾ ਸੀਗਾ ਨਿਛਾਵਰ ਕਰ ਦਿੱਤਾ, ਆਪਣਾ ਕੁਛ ਨਹੀਂ ਬਣਾਇਆ। ਪਰ ਫਿਰ ਵੀ ਲੋਕਾਂ ਨੇ ਕੀ ਕੀਤਾ ਹੈ ਕਿ ਬਸ ਇੱਕੋ ਹੀ ਗੱਲ ਭੇਡ ਚਾਲ ਫੜ ਲਈ ਕਿ ਨਹੀਂ ਅਸੀਂ ਤਾਂ ਗੁਰਦੁਆਰੇ ਜਾਵਾਂਗੇ, ਸ਼ਾਇਦ ਸਾਡਾ ਕਾਰੋਬਾਰ ਵਧੀਆ। ਦੇਖੋ, ਮਨ ਦੀ ਸ਼ਾਂਤੀ ਜ਼ਰੂਰ ਹੈ, ਉਹ ਵੀ ਇਹ ਆ ਜੇ ਗੁਰੂ ਨੂੰ ਸਮਝੋਗੇ। ਮੈਂ ਹਮੇਸ਼ਾ ਕਹਿੰਦਾ ਵੀ ਗੁਰੂ ਜਿਹੜਾ ਸਮਝਣ ਦਾ ਵਿਸ਼ਾ ਆ, ਨਾ ਕਿ ਉਹ ਪੂਜਣ ਦਾ ਵਿਸ਼ਾ ਆ। ਤੁਸੀਂ ਪੂਜਣ ਦਾ ਵਿਸ਼ਾ ਬਣਾ ਲਿਆ, ਪੂਜਣਾ ਜਿਹੜਾ ਮੂਰਤੀ ਨੂੰ ਪੂਜ ਲਿਆ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਪੂਜ ਲਿਆ, ਇੱਕੋ ਹੀ ਬਰਾਬਰ ਹੈ। ਜੇ ਤੁਸੀਂ ਉੱਥੇ ਗਿਆਨ ਨਹੀਂ, ਦੇਖੋ ਹਰ ਜਗ੍ਹਾ ਦੇ ਉੱਤੋਂ ਤੁਹਾਨੂੰ ਕਿਹਾ ਜਾਂਦਾ ਵੀ ਸਾਡਾ ਗੁਰੂ ਗਿਆਨ ਹੈ। ਜੇ ਤੁਸੀਂ ਗੁਰੂ ਤੋਂ ਗਿਆਨ ਨਹੀਂ ਲਿਆ ਤਾਂ ਫਿਰ ਤੁਸੀਂ ਉੱਥੇ ਜਾ ਕੇ ਮੱਥਾ ਟੇਕੀ ਜਾਓ, ਭਾਵੇਂ ਘੁੰਮੀ ਜਾਓ, ਜੋ ਮਰਜ਼ੀ ਕਰੀ ਜਾਓ, ਚੜ੍ਹਾਵੇ ਚੜ੍ਹਾ ਲਓ, ਇਹ ਕਰ ਲਓ, ਉਹ ਕਰ ਲਓ, ਕੋਈ ਫਾਇਦਾ ਨਹੀਂ ਇਹਨਾਂ ਚੀਜ਼ਾਂ ਦਾ। ਗੁਰੂ ਸਾਹਿਬ ਆਪ ਕਹਿੰਦੇ ਨੇ ਬਾਣੀ ਦੇ ਵਿੱਚ ਤੇ ਗੁਰੂ ਅਰਜਨ ਦੇਵ ਜੀ ਨੇ ਵੀ ਕਿਹਾ ਆ ਵੀ ਭਾਵੇਂ ਤੂੰ ਪਰਮਾਣੂ ਬਣ ਜਾ, ਉਹ ਖੁਸ਼ ਹੋਣ ਵਾਲਾ ਨਹੀਂ ਗਾ, ਜੋ ਮਰਜ਼ੀ ਕਰੀ ਜਾ ਤੂੰ। ਪਰ ਗੱਲ ਇਹ ਹੈ ਵੀ ਦੇਖੋ, ਨਾ ਤਾਂ ਕਿਤੇ ਕੋਈ ਭਗਵੇਂ ਪਾ ਕੇ ਕਿਤੇ ਜਾਣ ਦੀ ਬਾਹਲੀ ਲੋੜ ਹੈ। ਸਿੱਧਾ ਸਿੱਧੀ ਗੱਲ ਹੈ ਵੀ ਉਹ ਜਦੋਂ ਤੁਸੀਂ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਹੁੰਦੇ ਹੋ, ਆਪਣੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਦੇ ਹੋ, ਤਾਂ ਤੁਹਾਨੂੰ ਉੱਥੇ ਹੀ ਉਹ ਮਿਲ ਜਾਂਦਾ। ਜੇ ਇਸ ਬੰਦੇ ਨੇ ਇਸ ਪਾਸੇ ਨੂੰ ਜਦੋਂ ਗਿਆਨ ਵਾਲੇ ਪਾਸੇ ਦਸਮ ਦਵਾਰ ਦੀ ਗੱਲ ਕਰਦੇ ਉਹ ਚਲੋ ਲੰਮੀਆਂ ਚੌੜੀਆਂ ਗੱਲਾਂ ਆਮ ਬੰਦੇ ਦੇ ਸਮਝ ਨਹੀਂ ਆਉਣੀਆਂ ਜੇ ਮੈਂ ਕਰੂੰਗਾ ਵੀ ਤਾਂ, ਪਰ ਉਹ ਅੰਦਰੋਂ ਹੀ ਮਿਲਣਾ ਆ। ਹਮੇਸ਼ਾ ਹੀ ਗੁਰੂ ਸਾਹਿਬ ਕਹਿੰਦੇ ਆ, ਬਾਹਰ ਨਾ ਲੱਭਿਆ ਕਰ, ਬਾਹਰ ਨਾ ਤੁਰਿਆ ਫਿਰ, ਸਭ ਕੁਛ ਅੰਦਰੋਂ ਹੀ ਮਿਲਣਾ ਆ। ਪਰ ਸਾਡੇ ਲੋਕੀ ਬਾਹਰ ਲੱਭਦੇ ਫਿਰਦੇ ਨੇ। ਮੈਂ ਹਮੇਸ਼ਾ ਹੀ ਉਹਨਾਂ ਨੂੰ ਇਹ ਗੱਲ ਕਹਿੰਦਾ ਹੁੰਦਾ ਵੀ ਤੁਸੀਂ ਯਾਰ ਮੋਬਾਇਲ ਦੀ ਜਿਹੜੀ ਮੋਬਾਇਲ ਦਾ ਹੈਗਾ ਆ, ਉਹ ਮੋਬਾਇਲ ਜਿਹੜਾ ਤੁਹਾਡਾ ਸਰੀਰ ਹੈ, ਉਹ ਤੁਸੀਂ ਲੱਭਦੇ ਹੋ ਸੈਟਲਾਈਟ ਨੂੰ, ਸੈਟਲਾਈਟ ਨਹੀਂ ਲੱਭਣੀ, ਉੱਧਰ ਨੂੰ ਐਵੇਂ ਮੱਥਾ ਨਾ ਮਾਰੋ। ਮੋਬਾਇਲ ਦੇ ਨਾਲ ਹੀ ਸਿਗਨਲ ਜਾਣੇ ਨੇ, ਸਰੀਰ ਦੇ ਨਾਲ ਹੀ ਸਾਰਾ ਕੁਛ ਹੋਣਾ ਆ। ਤੁਸੀਂ ਉੱਥੇ ਤੱਕ ਸੀਮਤ ਰਹੋ। ਆਪਦੀ ਜਿਹੜੀ ਚੌਂਕੜਾ ਮਾਰ ਕੇ ਜਦੋਂ ਸ਼ਾਂਤ ਹੋ ਕੇ, ਨਹੀਂ ਚੌਂਕੜਾ ਮਾਰਦੇ ਬੰਦੇ ਕਈ ਪਏ ਹੁੰਦੇ ਨੇ, ਇਹ ਲੱਗਦਾ ਵੀ ਉਹ ਸੁੱਤੇ ਪਏ ਨੇ, ਨਹੀਂ ਪਰ ਲਿਵ ਲੱਗ ਜਾਂਦੀ ਹੈ, ਲਿਵ ਲੱਗਦੇ ਲੱਗਦੇ ਨੀਂਦ ਵੀ ਆ ਜਾਂਦੀ ਹੈ ਅਤੇ ਇਹ ਸਾਰਾ ਕੁਛ ਹੁੰਦਾ ਆ। ਬਾਕੀ ਐਜ ਏ ਡਾਕਟਰ ਮੈਂ ਇਹੀ ਸਲਾਹ ਕਰ ਦਿੰਦਾ ਵਾਂ ਵੀ ਬੰਦਿਆਂ ਨੂੰ ਵੀ ਯਾਰ ਵਹਿਮਾਂ ਭਰਮਾਂ ਦੇ ਵਿੱਚ ਨਾ ਫਸੋ। ਹੋ ਸਕਦਾ ਜਸਪਾਲ ਸਿੰਘ ਨਿੱਝਰ ਦੇ ਨਾਲ ਵੀ ਮੇਰਾ ਹੋ ਸਕਦਾ ਵੀ ਮੇਰੀਆਂ ਗੱਲਾਂ ਬਾਤਾਂ ਵੱਖਰੀਆਂ ਹੋਣ, ਨਾ ਮੈਚ ਕਰਦੀਆਂ ਹੋਣ, ਔਰ ਕੁਛ ਟੋਪਿਕਾਂ ਦੇ ਉੱਤੇ ਉਹਨਾਂ ਨੂੰ ਮੈਂ ਕਿਹਾ ਸੀ ਵੀ ਆਪਣੇ ਚੈਨਲ 'ਤੇ ਆ ਜਾਓ ਤੁਸੀਂ, ਆਪਾਂ ਗੱਲਬਾਤ ਕਰਦੇ ਹਾਂ ਔਰ ਹੋਰ ਵੀ ਲੋਕਾਂ ਨੂੰ ਜਾਗਰੂਕ ਕਰੀਏ। ਆਪਣੀ ਹਿਸਟਰੀ ਜਿਹੜੀ ਆ ਬਹੁਤ ਵਿਗਾੜੀ ਗਈ ਆ, ਉਹਦੇ 'ਤੇ ਗੱਲ ਕਰੀਏ। ਮੈਂ ਵੀ ਬਹੁਤ ਹਿਸਟਰੀ ਪੜ੍ਹੀ ਹੈ ਵੀ ਕਿਸ ਤਰ੍ਹਾਂ ਸਾਡੀ ਹਿਸਟਰੀ ਦੇ ਵਿੱਚ ਘੁਸਪੈਠ ਹੋਈ, ਗੁਰੂ ਨਾਨਕ ਦੇਵ ਜੀ ਨੂੰ ਇੱਕ ਜਾਦੂਗਰ ਬਣਾ ਦਿੱਤਾ ਗਿਆ, ਉਹਨਾਂ ਚੀਜ਼ਾਂ 'ਤੇ ਆਪਾਂ ਗੱਲ ਕਰੀਏ। ਪਰ ਗੱਲ ਇਹ ਆ ਵੀ ਜੇ ਵਿਚਾਰ ਕਰਨੀ ਆ, ਦੇਖੋ ਮਿਲ ਕੇ ਬੈਠ ਕੇ ਉਹ ਕਰਨੀ ਚਾਹੀਦੀ ਹੈ। ਪਰ ਜਿਹੜਾ ਚੈਨਲ ਦੇਖੋ ਅਸੀਂ ਜਦੋਂ ਜਾਂਦੇ ਹਾਂ, ਜਿਹੜੇ ਬੰਦੇ ਹੁਣ ਉੱਥੇ ਜਾ ਕੇ ਚੈਨਲ 'ਤੇ ਬਹਿ ਕੇ ਗੱਲਾਂ ਕਰਦੇ ਆ, ਉਹ ਇੱਕ ਇੰਡੀਅਨ ਪਾਸਪੋਰਟ ਲੈ ਕੇ ਗਏ ਆ, ਇੰਡੀਅਨ ਨੈਸ਼ਨੈਲਿਟੀ ਲੈ ਕੇ ਗਏ ਆ, ਇੱਥੋਂ ਪਾਸਪੋਰਟ 'ਤੇ ਗਏ ਆ। ਪਾਸਪੋਰਟ ਦਾ ਮਤਲਬ ਤੁਸੀਂ ਇੰਡੀਅਨ ਹੋ, ਭਾਰਤੀ ਹੋ। ਦੇਖੋ ਇੱਥੇ ਦੇਸ਼ ਦੇ ਵਿੱਚ ਵੱਖੋ ਵੱਖਰੇ ਲੋਕ ਵੱਸਦੇ ਨੇ। ਦੂਜੀ ਗੱਲ ਇੱਕ ਹੋਰ ਕਰਾਂ, ਮੈਂ ਤੁਹਾਨੂੰ ਉਦਾਹਰਨ ਦੇਣੀ ਚਾਹੁੰਦਾ। ਹੋ ਸਕਦਾ ਅਸੀਂ ਇਹ ਕਹਿੰਦੇ ਵੀ ਸਾਡਾ ਜਨੋਸਾਈਡ ਹੋਇਆ ਚੁਰਾਸੀ ਦੇ ਵਿੱਚ, ਸਾਨੂੰ ਮਾਰਿਆ ਗਿਆ ਬਹੁਤ, ਦੋ ਲੱਖ ਬੱਚਾ ਜਿਹੜਾ ਮਾਰਿਆ ਗਿਆ ਔਰ ਉਹਨਾਂ ਨੂੰ ਲਾਪਤਾ ਕਰ ਦਿੱਤਾ ਗਿਆ। ਉਹ ਗੱਲ ਮੈਂ ਸਹੀ ਮੰਨਦਾ, ਪਰ ਇੱਥੇ ਸਵਾਲ ਖੜ੍ਹਾ ਹੁੰਦਾ ਜੇ ਅਸੀਂ ਵਰਲਡ ਦੀ ਹਿਸਟਰੀ ਵੱਲ ਦੇਖਿਆ ਜਾਵੇ ਤਾਂ ਬਹੁਤ ਸਾਰੇ ਜਿਹੜੇ ਦੁਨੀਆ ਦੇ ਵਿੱਚ ਹਿਸਟਰੀ ਹੈ, ਦੁਨੀਆ ਦੇ ਵਿੱਚ ਲੋਕ ਨੇ, ਜਿਨ੍ਹਾਂ ਲੋਕਾਂ ਨੇ ਜਾ ਕੇ ਇੱਕ ਗੱਲ ਇਹ ਹੈ ਵੀ ਜਿਹੜੇ ਘੱਟ ਗਿਣਤੀ ਦੇ ਲੋਕ ਸੀ ਜਿੱਥੇ ਜਿਹੜੇ ਵੀ ਮੁਲਕਾਂ ਦੇ ਵਿੱਚ, ਉਹਨਾਂ ਦਾ ਵੀ ਜਨੋਸਾਈਡ ਹੋਇਆ, ਹੋ ਵੀ ਰਿਹਾ ਹੈ ਔਰ ਹੋਇਆ ਵੀ ਹੈ। ਇਹ ਆਪਣੇ ਇਕੱਲਿਆਂ ਨਾਲ ਨਹੀਂ ਇੱਥੇ ਹੋਇਆ, ਉੱਥੇ ਵੀ ਹੋਇਆ, ਬਹੁਤ ਕੁਛ ਹੋਇਆ ਵਾ।
ਤੇ ਇਸ ਕਰਕੇ ਅਸੀਂ ਦਿਲ ਤੇ ਲਾ ਕੇ ਗੱਲ ਬਹਿ ਜਾਈਏ ਵੀ ਸਾਡੇ ਨਾਲ ਕੁਛ ਹੋਇਆ, ਇੰਨੇ ਸਾਲ ਹੋ ਗਏ, ਇਨਸਾਫ ਨਹੀਂ ਮਿਲਿਆ। ਬਿਲਕੁਲ ਇਨਸਾਫ ਲਈ ਲੜਨਾ ਚਾਹੀਦਾ ਹੈ, ਡੈਮੋਕ੍ਰੇਸੀ ਹੈ, ਉਹਦੇ ਵਿੱਚ ਗੱਲ ਕਰਨੀ ਚਾਹੀਦੀ ਹੈ। ਪਰ ਆਹ ਜਿਹੜੇ ਝੰਡੇ ਚੱਕੀ ਫਿਰਦੇ ਨੇ ਬਾਹਰ, ਬਦਨਾਮ ਕਰਦੇ ਨੇ ਸਿੱਖਾਂ ਨੂੰ, ਉਹਨਾਂ ਵਿੱਚ ਅਸੀਂ ਵੀ ਇੱਥੇ ਬੈਠੇ ਬਦਨਾਮ ਹੁੰਦੇ ਹਾਂ। ਅਸੀਂ ਆਪਣੀਆਂ ਸਟੇਟਾਂ ਦੇ ਵਿੱਚ ਰਹਿੰਦੇ ਹਾਂ, ਰਾਜਸਥਾਨ 'ਚ ਰਹਿੰਦੇ ਹਾਂ ਅਸੀਂ, ਪੰਜਾਬ ਤੋਂ ਬਾਹਰ ਵੀ ਪੰਜਾਬੀ ਰਹਿੰਦੇ ਨੇ, ਉਹਨਾਂ ਨੂੰ ਵੀ ਬੜੀ ਪਰੇਸ਼ਾਨੀ ਆਉਂਦੀ ਆ ਤੁਹਾਡਾ ਕਰਕੇ। ਤੁਹਾਡਾ ਕਰਕੇ ਕਿਸੇ ਨੇ ਦਸਤਾਰ ਸਜਾਈ ਆ ਜਾਂ ਗੱਲ ਕਰਦੇ ਨੇ, ਉਹਨਾਂ ਨੂੰ ਖਾਲਿਸਤਾਨੀ ਤੱਕ ਕਰਕੇ ਬੁਲਾ ਲਿੱਤਾ ਜਾਂਦਾ ਹੈ। ਲਾਸਟ 'ਤੇ ਇੱਕ ਐਸ ਐਸ ਪੀ ਸੀਗਾ, ਉਹਨੂੰ ਖਾਲਿਸਤਾਨੀ ਕਿਹਾ ਗਿਆ ਬੰਗਾਲ ਦੇ ਵਿੱਚ। ਉਹਦਾ ਕਾਰਨ ਕੀ ਹੋਇਆ? ਜਿਹੜੇ ਬਾਹਰ ਬੈਠੇ ਝੰਡੇ ਚੱਕ ਕੇ ਰੌਲਾ ਪਾਉਣ ਵਾਲੇ, ਕੁਛ ਨਹੀਂ ਹੋਣਾ, ਵੋਟਾਂ ਪਾ ਲਓ, ਰੌਲਾ ਪਾ ਲਓ, ਜੋ ਮਰਜ਼ੀ ਕਰ ਲਓ। ਜੇ ਸਿੱਖਾਂ 'ਚ ਇੰਨਾ ਦਮ ਆ, ਮੈਂ ਤਾਂ ਇੱਕੋ ਹੀ ਸਲਾਹ ਦਿੰਦਾ, ਜੇ ਤੁਸੀਂ ਕਰ ਸਕਦੇ ਫਿਰ ਕਰ ਲਓ। ਜ਼ਰੂਰੀ ਹੈ, ਪੰਜਾਬ ਦੀਆਂ ਗੱਲਾਂ ਬਾਅਦ 'ਚ ਕਰਾਂਗੇ, ਪਹਿਲਾਂ ਤੁਸੀਂ ਇੱਦਾਂ ਕਰੋ ਵੀ ਇੰਨਾ ਪੈਸਾ ਸਾਡੀ ਕਮਿਊਨਿਟੀ ਦੇ ਕੋਲ, ਇੰਨਾ ਪੈਸਾ ਸਾਡੇ ਲੋਕਾਂ ਦੇ ਕੋਲ। ਮੇਰੇ ਕਈ ਵਾਰ ਦਿਮਾਗ ਦੇ ਗੱਲ ਵਿੱਚ ਆਉਂਦੀ ਆ ਵੀ ਵਰਲਡ ਦੇ ਵਿੱਚ ਬਹੁਤ ਸਾਰੀ ਜਗ੍ਹਾ ਖਾਲੀ ਪਈ ਆ, ਟਾਪੂ ਪਏ ਨੇ ਜਿਹੜੇ ਕੰਟਰੀਆਂ ਸੇਲ ਕਰ ਦਿੰਦੀਆਂ ਨੇ, ਉੱਥੇ ਲਓ, ਉੱਥੇ ਲਿਜਾ ਕੇ ਆਪਣਾ ਵਸਾਓ ਸਾਰਾ ਕੁਛ। ਜਿਹੜਿਆਂ ਨੇ ਪੈਸਾ ਕਮਾ ਲਿਆ ਬਿਜ਼ਨਸਮੈਨ ਨੇ, ਉਸ ਦਸਵੰਧ ਕੱਢਣ, ਕੱਢ ਕੇ ਉਸ ਉੱਥੇ ਉਹਨੂੰ ਡਿਵੈਲਪ ਕਰਨ, ਉੱਥੇ ਆਪਣਾ ਬਣਾ ਲਓ ਖਾਲਿਸਤਾਨ। ਆਪਣਾ ਇੱਕ ਦੁਨੀਆ ਦੇ ਉੱਤੇ ਮੁਲਕ ਹੋਣਾ ਚਾਹੀਦਾ, ਪੰਜਾਬੀਆਂ ਦਾ ਹੋਣਾ ਚਾਹੀਦਾ, ਬਣਾਓ ਤੇ ਉੱਥੋਂ ਕਰੋ ਤੁਸੀਂ, ਤੁਹਾਨੂੰ ਕੋਈ ਨਹੀਂ ਰੋਕਦਾ, ਉਹਦੀ ਮਾਨਤਾ ਵੀ ਤੁਹਾਨੂੰ ਮਿਲੂਗੀ, ਸਾਰਾ ਕੁਛ ਹੋਊਗਾ। ਇਹ ਨਹੀਂ ਵੀ ਸਾਡੇ ਪੰਜਾਬੀਆਂ ਤੋਂ ਪੈਸਾ ਹੈ ਨਹੀਂਗਾ, ਇੱਥੇ ਆ ਕੇ ਫਿਰ ਲੜਨਾ ਆ, ਫਿਰ ਤੁਸੀਂ ਇੱਕ ਦੂਜੇ ਦੇ ਨਾਲ ਕਰਨਾ ਆ, ਉਹ ਗੱਲ ਗਲਤ ਹੈ, ਉਹ ਕੰਮ ਨਹੀਂ ਕਰਨਾ ਚਾਹੀਦਾ। ਬਹੁਤ ਬਹੁਤ ਧੰਨਵਾਦ ਆ ਵੀਡੀਓ ਦੇਖਣ ਦਾ। ਦੂਜੀ ਗੱਲ ਇੱਕ ਹੋਰ ਛੋਟੀ ਜਿਹੀ ਮੈਂ ਕਰ ਜਾਵਾਂ। ਅਮਰੀਕਾ ਦੇ ਵਿੱਚ ਅੱਜ ਕੱਲ੍ਹ ਤੁਹਾਨੂੰ ਪਤਾ ਜਿਹੜਾ ਡਰਾਈਵਰ ਆ, ਉਹਦੀ ਉਹਦੇ ਤੋਂ ਗਲਤ ਟਰਨ ਲੈ ਲਿਆ ਉਹਨੇ ਔਰ ਉਹ ਤਿੰਨ ਬੰਦਿਆਂ ਦੀ ਜਿਹੜੀ ਮੌਤ ਹੋਈ, ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ ਤੇ ਬਹੁਤ ਚੱਲ ਰਿਹਾ। ਪਰ ਇੱਥੇ ਗੱਲ ਇਹ ਕੀਤੀ ਜਾਵੇ ਵੀ ਯਾਰ ਮੈਂ ਪਹਿਲੀ ਵਾਰ ਹੈਰਾਨ ਹੋਇਆ ਅਮਰੀਕਾ ਦਾ ਕਾਨੂੰਨ ਦੇਖ ਕੇ ਵੀ ਇੰਨੀ ਲੰਬੀ ਸਜ਼ਾ ਕੀਤੀ ਜਾਂਦੀ ਆ। ਦੇਖੋ, ਐਕਸੀਡੈਂਟ ਤਾਂ ਕਿਸੇ ਤੋਂ ਵੀ ਗਲਤੀ ਨਾਲ ਹੋ ਸਕਦਾ, ਕੁਛ ਵੀ ਹੈਪਨਡ ਹੋ ਸਕਦਾ। ਇੱਥੇ ਇੰਡੀਆ ਦੇ ਵਿੱਚ ਵੀ ਲੋਕ ਮਰ ਜਾਂਦੇ ਨੇ, ਐਕਸੀਡੈਂਟ ਹੋ ਜਾਂਦਾ ਆ। ਜੇ ਤੁਹਾਡੇ ਤੋਂ ਲਾਇਸੈਂਸ ਆ, ਮੁੜ ਕੇ ਥਾਣੇ 'ਚ ਜਾਓ, ਪੇਪਰ ਮਿਲਦੇ ਨੇ, ਉੱਥੇ ਤੁਹਾਡੀ ਜ਼ਮਾਨਤ ਹੋ ਜਾਂਦੀ ਹੈ। ਕੋਈ ਇਹੋ ਜਿਹੀ ਨਹੀਂ ਗੱਲ, ਲੰਬਾ ਚੌੜਾ ਚੱਲਦਾ। ਜੇ ਤੁਹਾਡੀ ਇੰਸ਼ੋਰੈਂਸ ਹੈਗੀ, ਉਹ ਕਵਰ ਕਰਦੀ ਆ ਸਾਰਾ ਪੈਸਾ ਧੇਲਾ। ਜੇ ਮਾੜੀ ਮੋਟੀ ਸਜ਼ਾ ਹੁੰਦੀ ਵੀ ਆ, ਛੇ ਮਹੀਨੇ ਖੰਡ ਦੀ ਸਜ਼ਾ ਹੁੰਦੀ ਆ। ਡਰਾਈਵਿੰਗ ਦੇ ਵਿੱਚ ਕੋਈ ਮਰ ਜਾਂਦਾ ਜਾਂ ਡਾਕਟਰ ਤੋਂ ਬੰਦਾ ਮਰ ਜਾਂਦਾ, ਉਹਦਾ ਇੱਕ ਡਿਫਰੈਂਟ ਸਿਸਟਮ ਹੁੰਦਾ ਆ। ਪਰ ਐਡਾ ਪਹਿਲੀ ਵਾਰ ਦੇਖਿਆ ਵੀ ਲੋਕ ਫਿਰ ਟਰੱਕ ਕਿਵੇਂ ਇੰਨਾ ਚਲਾਈ ਜਾਂਦੇ ਨੇ, ਜਿਨ੍ਹਾਂ ਨੇ ਇੰਨਾ ਡਰ ਯਾਰ ਵੀ ਕਦੇ ਵੀ ਕੁਛ ਵੀ ਹੋ ਸਕਦਾ ਤੇ ਕਿੰਨਾ ਲੰਬਾ ਚੌੜਾ ਚੱਕਰ ਪੈ ਜਾਊਗਾ, ਜਿਸ ਤਰ੍ਹਾਂ ਉਹ ਮੁੰਡੇ ਨੂੰ ਪੈ ਗਿਆ ਉਹਨੂੰ ਸਜ਼ਾ। ਉਹ ਕੰਪੇਨ ਚੱਲੀ ਆ, ਉਹ ਕਮਿਊਨਿਟੀ ਪਹਿਲਾਂ ਸਾਡੀ ਸਾਰੀ ਉਹਦੇ ਖਿਲਾਫ ਸੀਗੀ, ਹੁਣ ਉਹਦੇ ਨਾਲ ਖੜ੍ਹੇ ਹੋਣ ਲੱਗ ਗਏ ਆ। ਪਹਿਲਾਂ ਉਹਦੇ ਖਿਲਾਫ ਹੀ ਗੱਲਾਂ ਕੀਤੀਆਂ ਸਾਰਿਆਂ ਨੇ, ਜਿੰਨੀਆਂ ਨੇ ਗੱਲਾਂ ਕੀਤੀਆਂ ਨੇ। ਪਰ ਫਿਰ ਵੀ ਜੇ ਬੰਦਾ ਆਪਣਾ ਗਲਤੀ ਕਰ ਵੀ ਜਾਵੇ, ਉਹਦੇ ਹੱਕ 'ਚ ਵੀ ਖੜ੍ਹਾ ਹੋਣਾ ਪੈਂਦਾ ਔਰ ਸੱਚ ਵੀ ਬੋਲਣਾ ਪੈਂਦਾ।
ਪਰ ਇਸ ਟਾਈਮ ਮੌਕਾ ਆ ਕਿ ਉਸ ਬੱਚੇ ਦਾ ਸਾਥ ਦਿਓ ਸਾਰੇ ਜਣੇ ਰਲ ਕੇ, ਔਰ VOTING ਹੋ ਰਹੀ ਆ, ਜਿਸ ਜਿਸ ਤਰੀਕੇ ਦਾ ਵੀ ਸਾਥ ਦਿੱਤਾ ਜਾ ਰਿਹਾ ਆ ਦਿਓ। ਸਿਰਫ ਵਿਊ ਲੈਣ ਲਈ ਇਹ ਨਾ ਕਰਿਆ ਕਰੋ ਵੀ ਕੈਮਰਾ ਲੈ ਕੇ ਉਹਨਾਂ ਦੇ ਘਰੇ ਚੱਲ ਗਿਆ, ਉਹਨਾਂ ਦੀ ਮਾਂ ਨੂੰ ਰੋਂਦੀ ਨੂੰ ਦਿਖਾ ਦਿੱਤਾ, ਕਦੇ ਕੁਛ ਕਰਤਾ, ਕਦੇ ਕੁਛ ਕਰਤਾ। ਇਹਨਾਂ ਗੱਲਾਂ ਨਾਲ ਨਹੀਂ ਕੁਛ ਹੁੰਦਾ ਹੁੰਦਾ। ਬੈਠ ਕੇ ਡਿਸਕਸ ਕਰੋ, ਵੱਡੇ ਵੱਡੇ ਬੰਦੇ ਚੈਨਲਾਂ ਉੱਤੇ ਬੈਠਣ, ਡਿਸਕਸ ਕਰਨ, ਸਭ ਕੁਛ ਸਾਹਮਣੇ ਜਿਹੜਾ ਇਹੀ ਅਸੀਂ ਜਿੰਨੀ ਹੈਲਪ ਕਰ ਸਕਦੇ ਅਸੀਂ ਕਰੋ ਹੈਲਪ ਉਹਨਾਂ ਦੀ, ਕਰਨੀ ਵੀ ਚਾਹੀਦੀ ਹੈ। ਅਤੇ ਬਹੁਤ ਮਾੜੀ ਗੱਲ ਹੋਈ ਆ, ਬਹੁਤ ਤਿੰਨ ਬੰਦਿਆਂ ਦੀ ਜਾਨ ਜਾਣਾ ਵੀ ਬਹੁਤ ਵੱਡੀ ਗੱਲ ਆ। ਅਤੇ ਉਹ ਵਿਚਾਰੇ ਆ ਰਹੇ ਸੀ, ਪਰ ਵੈਨ ਉਹਨਾਂ ਨੇ ਵੀ ਨਹੀਂ ਕੰਟਰੋਲ ਕੀਤੀ, ਕਿਉਂਕਿ ਸਾਹਮਣੇ ਦੇਖਿਆ ਨਹੀਂ ਵੀ ਟਰੱਕ ਆ, ਉਹ ਵੀ ਬੜੀ ਤੇਜ਼ ਚਲਾਈ ਆਉਂਦੇ ਸੀ, ਸ਼ਾਇਦ ਗੱਲਾਂ ਕਰਦੇ ਸੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਵੈਨ ਨੂੰ ਬ੍ਰੇਕ ਵੀ ਨਹੀਂ ਮਾਰੀ ਉਹਨਾਂ ਨੇ, ਜੇ ਬ੍ਰੇਕ ਹੀ ਮਾਰ ਲੈਂਦੇ ਵੈਨ ਘੁੰਮ ਜਾਂਦੀ, ਸ਼ਾਇਦ ਬਚਾਅ ਹੋ ਜਾਂਦਾ। ਅਤੇ ਇਹ ਗੱਲਾਂ ਸੀਗੀਆਂ ਆਪਾਂ ਕਰਨੀਆਂ ਇਸ ਵੀਡੀਓ ਦੇ ਵਿੱਚ। ਬਾਕੀ ਬਹੁਤ ਟਾਈਮ ਹੋ ਗਿਆ ਵੀਡੀਓ ਨਹੀਂ ਪਾਈ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਹ ਜਿਹੜਾ ਚੈਨਲ ਬੈਨ ਆ, ਮੈਂ ਕਦੇ ਵੀ ਉਸ ਚੈਨਲ ਦੇ ਉੱਤੇ ਦੁਬਾਰਾ ਨਹੀਂ ਜਾਣਾ, ਕਿਉਂਕਿ ਇਹ ਚੈਨਲ ਜਿਹੜਾ ਸਾਡੇ ਹੱਕ ਵਾਸਤੇ ਨਹੀਂ ਹੈਗਾ। ਮੈਂ ਆਪਣਾ ਮੈਡੀਕਲ ਸਿਸਟਮ ਜ਼ਰੂਰ ਉਹਦੇ 'ਤੇ ਗੱਲ ਕਰਨ ਗਿਆ ਸੀਗਾ। ਹਾਂ, ਜਸਪਾਲ ਸਿੰਘ ਨਿੱਝਰ ਹੋਣਾ ਦਾ ਜਿਹੜਾ ਚੈਨਲ ਆ, ਉਹਨਾਂ 'ਤੇ welcome ਆ, ਅਸੀਂ ਗੱਲ ਕਰਨ ਨੂੰ ਮੈਂ ਤਿਆਰ ਆ, ਹਿਸਟਰੀ 'ਤੇ ਵੀ ਗੱਲ ਕਰਨ ਨੂੰ ਤਿਆਰ ਆ, ਕਈ ਹੋਰ ਵੀ ਬਹੁਤ ਮੁੱਦੇ ਨੇ। ਜਦੋਂ ਉਹਨਾਂ ਦਾ ਟਾਈਮ ਹੋਊਗਾ ਫੋਨ ਕਰ ਲੈਣਗੇ, ਗੱਲ ਕਰ ਲੈਣਗੇ, ਤੇ ਮੈਂ ਉਹਨਾਂ ਦੇ ਨਾਲ ਤਿਆਰ ਆ। ਪਰ ਉਸ ਚੈਨਲ ਦੇ ਉੱਤੇ ਮੈਂ ਨਹੀਂ ਜਾਣਾ ਚਾਹੁੰਦਾ ਜਿਹੜਾ ਚੈਨਲ ਸਾਡੇ ਦੇਸ਼ ਦੇ ਖਿਲਾਫ ਗੱਲਾਂ ਕਰਦਾ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਦਾ। ਅੱਗੇ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਇਹ ਜਿਹੜੀ ਵੀਡੀਓ ਅੱਗੇ ਪਹੁੰਚ ਸਕੇ ਲੋਕਾਂ ਤੱਕ, ਲੋਕ ਗੱਲ ਸੁਣਨ। ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਵੀਡੀਓ ਦੇਖਣ ਦਾ। ਪੰਜਾਬੀਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡਾ ਕੋਈ ਐਡਾ ਮੁੱਲ ਨਹੀਂ ਲੱਗਦਾ ਹੈਗਾ। ਬੈਲ ਆਈਕਨ ਦਬਾਓ, ਨਾਲ ਜੁੜੋ ਚੈਨਲ ਦੇ। ਬਹੁਤ ਬਹੁਤ ਧੰਨਵਾਦ ਤੁਹਾਡਾ।